ਇਹ ਅੱਜ ਇੱਥੇ ਜਿਹੜਾ ਹੈਗਾ ਪੰਜਾਬ ਦਾ ਇਕੱਲੇ ਦਾ ਇਕੱਠ ਹੋਣਾ ਹੈਗਾ। 50,000 ਦੇ ਲਗਭਗ ਜਿਹੜੇ ਹੈਗੇ ਕਿਸਾਨ ਤੇ ਜਿਹੜੀਆਂ ਔਰਤਾਂ ਸ਼ਾਮਲ ਹੋਣਗੀਆਂ। ਇਹ ਜਿਹੜੀ ਅੱਜ ਦੀ ਹੈਗੀ ਹੈ ਮਹਾਪੰਚਾਇਤ, ਇਹ ਜਿਹੜੇ ਕੇਂਦਰ ਸਰਕਾਰ ਨੇ ਪਿਛਲੇ ਦਿਨਾਂ ਦੇ ਪਿਛਲੇ ਮਹੀਨੇ ਦੇ ਵਿੱਚ ਇੱਕ ਡਰਾਫਟ ਭੇਜਿਆ ਹੈ ਨਵੀਂ ਖੇਤੀ ਨੀਤੀ ਸੰਬੰਧੀ। ਜਿਹੜਾ ਕਾਲੇ ਕਾਨੂੰਨ ਅਸੀਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਰੱਦ ਕਰਾਏ ਨੇ, ਉਹੀ ਕਾਲੇ ਕਾਨੂੰਨ ਜਿਹੜੇ ਹੈਗੇ ਆ ਟੇਢੇ ਢੰਗ ਨਾਲ ਸਰਕਾਰ ਜਿਹੜੀ ਹੈਗੀ ਆ ਰਾਜਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈਗੀ ਆ। ਜੇ ਕਾਨੂੰਨ ਲਾਗੂ ਹੁੰਦੇ ਆ ਤਾਂ ਖੁੱਲ੍ਹੀ ਮੰਡੀ ਦਾ ਜਿਹੜਾ ਹੈਗਾ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਖੁੱਲ੍ਹੀ ਮੰਡੀ ਹੋਊਗੀ, ਤੇ ਖੁੱਲ੍ਹੀ ਮੰਡੀ ਦਾ ਮਤਲਬ ਹੈ ਵੀ ਸਰਕਾਰੀ ਮੰਡੀਆਂ ਦਾ ਹੌਲੀ ਹੌਲੀ ਭੋਗ ਪੈ ਜਾਣਾ ਹੈਗਾ। ਤੇ ਜਿਹੜੀ ਖੁੱਲ੍ਹੀ ਮੰਡੀ ਹੈਗੀ ਆ ਇੱਥੇ ਫਿਰ ਜਿਹੜੇ ਹੈਗੇ ਆ ਵੱਡੇ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਦੇ ਕਬਜ਼ਾ ਹੋਣਾ, ਕਿਸਾਨਾਂ ਦੀ ਲੁੱਟ ਹੋਣੀ ਹੈ। ਇਸ ਕਰਕੇ ਅਸੀਂ ਸਮਝਦੇ ਹੈਗਾ ਜਿਹੜਾ ਇਹ ਨੀਤੀ ਖਰੜਾ ਹੁਣ ਕੇਂਦਰ ਸਰਕਾਰ ਨੇ ਭੇਜਿਆ ਹੈਗਾ, ਇਹ ਜਿਹੜੀ ਕੇਂਦਰ ਸਰਕਾਰ ਵਾਪਸ ਲਵੇ ਤੇ ਜਿਹੜੇ ਪੰਜਾਬ ਦੀ ਸਰਕਾਰ ਹੈਗੀ ਆ ਉਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੇ, ਇਹਨੂੰ ਨਾ ਕਿ ਇਹਦੀ ਸਪੋਰਟ ਕਰੇ। ਇਸ ਕਰਕੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇਗੇ, ਖਰੜਾ ਰੱਦ ਨਹੀਂ ਹੁੰਦਾਗਾ, ਓਨਾ ਚਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਘਰਸ਼ ਚੱਲੂਗਾ। ਇਹਦੇ ਨਾਲ ਦੀ ਨਾਲ ਜਿਹੜੀਆਂ ਮੋਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਸੀ ਦਿੱਲੀ ਸੰਘਰਸ਼ ਸਮੇਂ, ਉਹ ਮੰਗਾਂ ਵੀ ਸ਼ਾਮਲ ਨੇ ਵੀ ਉਹ ਮੰਗਾਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਕੀਤੀਆਂ ਨੇ। MSP guarantee ਦਾ ਕਾਨੂੰਨ ਹੈਗਾ, ਕਰਜ਼ਾ ਮਾਫੀ ਦਾ ਕਾਨੂੰਨ ਹੈਗਾ, ਲਖੀਮਪੁਰ ਖੀਰੀ ਦੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਗੱਲ ਹੈਗੀ ਹੈ, ਇਹ ਜਿਹੜੀਆਂ ਮੰਗਾਂ ਜਿਹੜੀਆਂ ਹੈਗੀਆਂ ਇਹ ਵੀ ਲਾਗੂ ਕੀਤੀਆਂ।
ਬਲੌਰ ਸਿੰਘ ਜੀ, ਪਰ ਜਿਹੜੀ ਮੋਦੀ ਸਰਕਾਰ ਆ ਉਹ ਚੁੱਪ ਬੈਠੀ ਆ, ਲੰਬੇ ਸਮੇਂ ਤੋਂ ਸੰਘਰਸ਼ ਜਾਰੀ ਆ, ਡੱਲੇਵਾਲ ਸਾਹਿਬ ਲਗਾਤਾਰ ਮਰਨ ਵਰਤ ਤੇ ਬੈਠੇ ਆ, ਸਿਹਤ ਡਾਊਨ ਹੁੰਦੀ ਜਾ ਰਹੀ ਆ, ਪਰ ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ, ਵਜ੍ਹਾ ਕੀ ਹੈ ਸਰ?
ਮੋਦੀ ਸਰਕਾਰ ਜਿਹੜੀ ਹੈਗੀ ਆ ਅਸਲ 'ਚ ਜੇ ਐਂ ਕਹਿਣਾ ਹੋਵੇ ਤੇ ਇਹ ਜਿਹੜੀ ਹੈਗੀ ਆ ਅਣਐਲਾਨੀ ਹੋਈ ਡਿਕਟੇਟਰਸ਼ਿਪ ਹੈ, ਉਹ ਅਣਐਲਾਨੀ ਐਮਰਜੈਂਸੀ ਆ ਜਿਹੜੀ ਇੰਦਰਾ ਗਾਂਧੀ ਨੇ ਕੀਤੀ ਸੀਗੀ, ਉਹਨੇ ਐਲਾਨ ਕਰਕੇ ਕੀਤੀ ਸੀ, ਇਹਨਾਂ ਨੇ ਬਿਨਾਂ ਐਲਾਨ ਨੂੰ ਕੀਤੀ ਹੋਈ ਹੈ। ਇਹ ਜਿਹੜਾ ਮੋਦੀ ਹੈਗਾ ਇਹ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ ਤੇ ਆਪਣੀ ਮਨਮਰਜ਼ੀ ਕਰਦਾ ਹੈਗਾ, ਭਰਾਵਾਂ ਨੂੰ ਭਰਾਵਾਂ ਨਾਲ ਲੜਾਉਂਦਾ ਹੈਗਾ। ਇਸ ਕਰਕੇ ਜਿਹੜਾ ਹੈਗਾ ਇਹਦੇ ਖਿਲਾਫ ਜਿਹੜਾ ਹੈਗਾ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਲੜਨਾ ਪਊਗਾ, ਤਾਂ ਹੀ ਮੋਦੀ ਸਰਕਾਰ ਦੀ ਹੋਸ਼ ਟਿਕਾਣੇ ਲਿਆਂਦੀ ਜਾ ਸਕਦੀ।
ਭੁਪਿੰਦਰ ਸਿੰਘ ਜੀ, ਦਿਓ ਜਾਣਕਾਰੀ, ਅੱਜ ਜਿਹੜੀ ਮਹਾਂਪੰਚਾਇਤ ਹੋਣ ਜਾ ਰਹੀ ਹੈ, ਤਿਆਰੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਤੁਹਾਡੇ ਵੱਲੋਂ, ਕਿੰਨੀਆਂ ਕੁ ਜਥੇਬੰਦੀਆਂ ਤੇ ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਜਿਹੜੀ ਅੱਜ ਦੀ ਮਹਾਂਪੰਚਾਇਤ?
ਦੇਖੋ ਜੀ, ਇਹ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਅੱਜ ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ 9 ਜਨਵਰੀ ਨੂੰ ਜ਼ਿਲ੍ਹਾ ਮੋਗਾ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਅੱਜ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਜਿਹਦੇ ਵਿੱਚ ਪੂਰੇ ਪੰਜਾਬ ਭਰ ਤੋਂ ਹਰੇਕ ਕੋਨੇ-ਕੋਨੇ ਦੇ ਉੱਤੋਂ ਕਿਸਾਨ ਤੇ ਕਿਸਾਨ ਬੀਬੀਆਂ ਹਾਜ਼ਰ ਹੋ ਰਹੀਆਂ। ਤਕਰੀਬਨ ਗਿਣਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ 45 ਤੋਂ 50 ਹਜ਼ਾਰ ਦੀ ਗਿਣਤੀ ਦੇ ਵਿੱਚ ਜੋ ਸਾਡੇ ਕੋਲੇ ਡਾਟਾ ਲਿਸਟਾਂ ਆਈਆਂ ਉਹਦੇ ਮੁਤਾਬਕ ਇੱਥੇ ਪਹੁੰਚ ਰਹੇ ਆ। ਇਹਦੇ ਸਾਡਾ ਇਸੇ ਤਰ੍ਹਾਂ ਹੀ ਵੱਡੀਆਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਦੇਸ਼ ਦੇ ਵੱਖ-ਵੱਖ, ਆਪਣੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦੀਆਂ ਰਹਿਣਗੀਆਂ। ਅੱਜ ਦੀ ਇਸ ਮਹਾਪੰਚਾਇਤ ਦੇ ਵਿੱਚ ਸਾਡੇ ਰਾਸ਼ਟਰੀ ਬੁਲਾਰੇ ਚੌਧਰੀ ਰਕੇਸ਼ ਟਿਕੈਤ ਜੀ ਵੀ ਪਹੁੰਚ ਰਹੇ ਆ, ਪੰਜਾਬ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਤੇ ਬਾਕੀ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਇੱਕ ਸਟੇਟ ਦੇ ਲੀਡਰ ਪਹੁੰਚ ਰਹੇ ਆ।
ਲੱਖੋ ਵੀ ਪਹੁੰਚ ਰਹੇ। ਸਰ, ਇੱਕ ਨਾ ਕੱਲ ਮੈਂ ਵੀਡੀਓ ਵੇਖ ਰਿਹਾ ਸੀ, ਮੋਬਾਈਲ ਦੇ ਉੱਪਰ ਚੱਲ ਰਹੀ ਸੀ, ਕਿਸਾਨ ਆਗੂ ਸੀ ਉਹ ਵੀ, ਉਹ ਕਹਿੰਦਾ ਇਕਜੁੱਟ ਹੋਣ ਦੀ ਲੋੜ ਆ ਸਾਨੂੰ। ਜਦੋਂ ਅਸੀਂ ਮਹਾਪੰਚਾਇਤ ਦੇ ਵਿੱਚ ਗਏ, ਉੱਥੇ ਸਾਨੂੰ ਪੁੱਛਿਆ ਤੱਕ ਨਹੀਂ ਗਿਆ ਖਨੌਰੀ ਦੇ ਵਿੱਚ। ਲੱਗਦਾ ਨਹੀਂ ਕਿ ਵੈਰ ਵਿਰੋਧ ਸਾਨੂੰ ਕੱਢਣੇ ਚਾਹੀਦੇ ਆ ਤੇ ਫਿਰ ਇਕਜੁੱਟਤਾ ਕਾਰਨ ਹੀ ਜਿਹੜਾ ਮਸਲੇ ਹੱਲ ਹੋਣੇ?
ਬਿਲਕੁਲ ਜੀ, ਵੇਖੋ, ਇੱਕ ਜੁੱਟ ਦਾ ਜਿਹੜੀ ਸਾਡੇ ਅਸੀਂ ਉਸ ਗੱਲ ਦੇ ਹਾਮੀ ਆ, ਸਾਨੂੰ ਹੋਣਾ ਚਾਹੀਦਾ, ਇਕਜੁੱਟ ਹੀ ਹੋਣਾ ਚਾਹੀਦਾ, ਪਰ ਅਸੀਂ ਹੈਗੇ ਵੀ ਆ। ਠੀਕ ਆ, ਮਾੜਾ ਮੋਟਾ ਕਿਸੇ ਆਪਸ ਵਿੱਚ ਵਖਰੇਵੇਂ ਮਾੜੇ ਮੋਟੇ ਲੀਡਰਾਂ ਦੇ ਹੋ ਸਕਦੇ ਆ, ਪਰ ਜਿਹੜੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਆ ਉਹ ਸਾਰੇ ਇਕਜੁੱਟ ਹੀ ਆ। ਜਿੱਥੇ ਤੱਕ ਪੰਚਾਇਤਾਂ ਦੀ ਗੱਲ ਹੈ, ਜਿਵੇਂ ਹੁਣ 4 ਤਰੀਕ ਨੂੰ ਉੱਥੇ ਸਾਡੇ ਪਿੱਛੇ ਹੋ ਕੇ ਹਟਿਆ, ਟਵਾਣਾ ਦੇ ਵਿੱਚ ਹੋ ਕੇ ਹਟੀ ਹੈ, ਉਸੇ ਤਰ੍ਹਾਂ ਵੀ ਅੱਜ ਇੱਥੇ ਮੋਗਾ ਦੇ ਵਿੱਚ ਹੈ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਭਾਰਤ ਦੇ ਵਿੱਚ ਵੱਖ-ਵੱਖ ਮਹਾਂਪੰਚਾਇਤਾਂ ਹੋਣਗੀਆਂ।
ਸਰ, ਇਕੱਠ ਕਿੰਨਾ ਕੁ ਹੋਣ ਦੀ ਸੰਭਾਵਨਾ?
45 ਤੋਂ 50 ਹਜ਼ਾਰ ਇਕੱਠ ਦੀ ਸੰਭਾਵਨਾ ਹੈ, ਜੋ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਆ, ਰੂਟ ਪਲਾਨ ਦਿੱਤਾ ਗਿਆ ਸਾਰਿਆਂ ਨੂੰ ਵੀ ਕਿਸੇ ਤਰ੍ਹਾਂ ਦੀ ਜਿਹੜੀ ਸਾਡੇ ਜਨਤਾ ਆਉਣ ਵਾਲੀ ਹੈ, ਜਾਣ ਵਾਲੀ ਹੈ, ਜਿਹੜੇ ਰਾਹੀ ਪਾਉਂਦੀ ਆ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਣ ਤੋਂ ਸਾਰੇ ਪ੍ਰੋਗਰਾਮ ਪਹਿਲਾਂ ਲਿਖੇ ਗਏ ਆ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕੀਤੀ ਹੈ ਵੀ ਕਿਸੇ ਨੂੰ ਲੰਘਣ ਵਾਲੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਅਸੀਂ ਇਸ ਕਿਸੇ ਨੂੰ ਪਰੇਸ਼ਾਨੀ ਦੇ ਕੇ ਰਾਜੀ ਨਹੀਂ। ਅਸੀਂ ਆਪਦਾ ਇਸੇ ਕਰਕੇ ਮੰਡੀ ਦੇ ਵਿੱਚ ਇਕੱਠ ਰੱਖਿਆ ਵੀ ਜਿਹੜਾ ਅਸੀਂ ਆਪਦਾ ਆਰਾਮਦਾਰੀ ਨਾਲ ਕਰ ਸਕੀਏ, ਅਗਲੇ ਜਿਹੜੇ ਜਾਣ ਵਾਲੇ ਆਪਦੇ ਆਪਦੀਆਂ ਮੰਜ਼ਿਲਾਂ ਤੇ ਆਰਾਮਦਾਰੀ ਨਾਲ ਜਾ ਸਕਣ।